ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸੂਚੀ ਜਾਰੀ ਕਰਨ ਨੂੰ ਕਿਹਾ ਵੀ ਸੂਚੀ ਇਕੱਠੀ ਕੀਤੀ ਜਾਵੇ, ਜਦੋਂ ਮਰਜ਼ੀ ਢਿੱਲੋਂ ਸਾਹਿਬ ਕਿਹਾ ਜਾ ਰਿਹਾ ਵੀ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ ਜੀ।
ਪਤਾ ਲੱਗਿਆ ਕਿ ਸੂਚੀਆਂ ਬਣ ਰਹੀਆਂ ਨੇ, ਉਹਨਾਂ ਸੂਚੀਆਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਮਤਲਬ ਵਾਰਡ ਬਣਾਉਣੇ ਨੇ ਕਿ ਕਿਹੜਾ ਵਾਰਡ ਜਨਰਲ ਰੱਖਣਾ, ਕਿਹੜਾ। ਇਹ ਸਰਕਾਰਾਂ ਆਪਦੇ ਮੁਤਾਬਕ ਚੁਣਦੀਆਂ ਕਿਵੇਂ ਸਾਡੇ ਵੱਧ ਤੋਂ ਵੱਧ ਬੰਦੇ ਚੁਣੇ ਜਾਣ। ਕਿ ਜਿਸ ਤਰ੍ਹਾਂ ਦਾ ਤੰਤਰ ਪੰਚਾਇਤਾਂ 'ਚ, ਨਗਰ ਨਿਗਮ, ਨਗਰ ਕੌਂਸਲਾਂ 'ਚ ਕੀਤਾ ਜਾਂਦਾ ਹੈ, ਇਹਦੇ ਨਾਲ ਤਾਂ ਬਿਹਤਰ ਇਹ ਹੈ ਕਾਨੂੰਨ 'ਚ ਅਮੈਂਡਮੈਂਟ ਕਰ ਦਿਓ ਤੇ ਨੋਮੀਨੇਟ ਹੀ ਕਰ ਦਿਓ। ਜਿਹਦੀ ਸਰਕਾਰ ਆਵੇ ਆਪਣੇ ਆਪਣੇ ਬਣਾ ਲੈਣ ਤੇ ਲੋਕਾਂ ਨੂੰ ਵੀ ਰਹੇ ਕਿ ਫਲਾਣੇ ਦੇ ਹੀ ਬੰਦਾ।
ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸੂਚੀ ਜਾਰੀ ਕਰਨ ਨੂੰ ਕਿਹਾ ਵੀ ਸੂਚੀ ਇਕੱਠੀ ਕੀਤੀ ਜਾਵੇ, ਜਦੋਂ ਮਰਜ਼ੀ ਢਿੱਲੋਂ ਸਾਹਿਬ ਕਿਹਾ ਜਾ ਰਿਹਾ ਵੀ ਹੁਣ ਪੰਚਾਇਤੀ ਚੋਣਾਂ ਦਾ ਐਲਾਨ ਹੋ ਸਕਦਾ ਹੈ ਜੀ।
ਪੰਚਾਇਤੀ ਚੋਣਾਂ ਇਹ ਸਰਕਾਰ ਨੇ ਕਰਵਾਈਆਂ ਨਹੀਂ। ਪੰਚਾਇਤੀ ਚੋਣਾਂ ਬਾਰੇ, ਨਗਰ ਨਿਗਮਾਂ ਦੀਆਂ ਚੋਣਾਂ ਬਾਰੇ ਇਹ ਤਾਂ ਵਾਹਵਾ ਚਿਰ ਦੇ ਲੰਘ ਚੁੱਕੀਆਂ ਨੇ। ਪਹਿਲਾਂ ਇਹਨਾਂ ਨੇ ਗਿਆਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਭੰਗ ਕਰਤੀਆਂ ਤੇ ਸਾਰੇ ਥਾਵਾਂ ਤੇ ਪ੍ਰਬੰਧਕੀ ਲਾਤੇ। ਇਹ ਲੋਕ ਜਦੋਂ ਪ੍ਰਬੰਧਕੀ ਲਾਤੇ, ਬਹੁਤ ਸਾਰੀਆਂ ਪੰਚਾਇਤਾਂ ਦੀਆਂ ਜਥੇਬੰਦੀਆਂ ਹਾਈ ਕੋਰਟ ਗਈਆਂ। ਹਾਈ ਕੋਰਟ ਨੇ ਸਰਕਾਰ ਨੂੰ ਖੜਕਾਇਆ ਕਿ ਕਾਰਨ ਦੱਸੋ, ਤੇ ਨਾਲ ਦੀ ਨਾਲ ਸਰਕਾਰ ਦਾ ਯੂ ਟਰਨ। ਹੁਣ ਪਤਾ ਲੱਗਿਆ ਕਿ ਸੂਚੀਆਂ ਬਣ ਰਹੀਆਂ ਨੇ, ਉਹਨਾਂ ਸੂਚੀਆਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਮਤਲਬ ਵਾਰਡ ਬਣਾਉਣੇ ਨੇ ਕਿ ਕਿਹੜਾ ਵਾਰਡ ਜਨਰਲ ਰੱਖਣਾ, ਕਿਹੜਾ। ਇਹ ਸਰਕਾਰਾਂ ਆਪਦੇ ਮੁਤਾਬਕ ਚੁਣਦੀਆਂ ਕਿਵੇਂ ਸਾਡੇ ਵੱਧ ਤੋਂ ਵੱਧ ਬੰਦੇ ਚੁਣੇ ਜਾਣ। ਮੈਂ ਕਈ ਵਾਰ ਕਹਿ ਚੁੱਕਿਆ ਕਿ ਜਿਸ ਤਰ੍ਹਾਂ ਦਾ ਤੰਤਰ ਪੰਚਾਇਤਾਂ 'ਚ, ਨਗਰ ਨਿਗਮ, ਨਗਰ ਕੌਂਸਲਾਂ 'ਚ ਕੀਤਾ ਜਾਂਦਾ ਹੈ, ਇਹਦੇ ਨਾਲ ਤਾਂ ਬਿਹਤਰ ਇਹ ਹੈ ਕਾਨੂੰਨ 'ਚ ਅਮੈਂਡਮੈਂਟ ਕਰ ਦਿਓ ਤੇ ਨੋਮੀਨੇਟ ਹੀ ਕਰ ਦਿਓ। ਜਿਹਦੀ ਸਰਕਾਰ ਆਵੇ ਆਪਣੇ ਆਪਣੇ ਬਣਾ ਲੈਣ ਤੇ ਲੋਕਾਂ ਨੂੰ ਵੀ ਰਹੇ ਕਿ ਫਲਾਣੇ ਦੇ ਹੀ ਬੰਦਾ। ਇਹਨੂੰ ਪਾਰਦਰਸ਼ਤਾ ਨਾਲ ਕਰਾਉਣਾ ਚਾਹੀਦਾ ਹੈ। ਆਮ ਤੌਰ ਤੇ ਜਦੋਂ ਪਹਿਲਾਂ ਇਹ ਚੋਣਾਂ ਹੁੰਦੀਆਂ ਸੀ, ਉਸ ਵੇਲੇ ਸਰਕਾਰਾਂ ਨੂੰ ਪਤਾ ਲੱਗ ਜਾਂਦਾ ਸੀ ਅਸੀਂ ਖੜੇ ਕਿੱਥੇ ਜੀ ਹਾਂ। ਉਹ ਪਾਰਦਰਸ਼ਕ ਤਰੀਕੇ ਨਾਲ ਕਰਵਾਉਂਦੇ ਹੁੰਦੇ ਸੀ।
ਤੇ ਜਦੋਂ ਇਹ ਕਾਰਗੁਜ਼ਾਰੀ ਦਾ ਹੁੰਦਾ ਕਿ ਯਾਰ ਇਸ ਖੇਤਰ 'ਚ ਅਸੀਂ ਕਮਜ਼ੋਰ ਹਾਂ, ਬਹੁਤੀ ਵਾਰ ਸਰਕਾਰਾਂ ਉੱਥੇ ਜ਼ੋਰ ਵੀ ਲਾ ਦਿੰਦੀਆਂ ਹੁੰਦੀਆਂ ਸੀ। ਸੋ ਪੰਚਾਇਤ ਚੋਣਾਂ ਹੁਣ ਨੇੜੇ ਭਵਿੱਖ 'ਚ ਕਿਸੇ ਵੇਲੇ ਵੀ ਪੰਜਾਬ ਵਿੱਚ ਹੋ ਸਕਦੀਆਂ ਨੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।